ਸਤਨਾਮ ਵਾਹਿਗੁਰੂ ਸਾਹਿਬ ਜੀਓ। ਆਸਾ ਮਹੱਲਾ ਪੰਜਵਾਂ। ਨਾ ਉਹ ਮਰਤਾ ਨਾ ਹਮ ਡਰਿਆ, ਨਾ ਉਹ ਬਿਨਸੈ ਨਾ ਹਮ ਕੜਿਆ। ਨਾ ਉਹ ਨਿਰਧਨ ਨਾ ਹਮ ਭੂਖੇ, ਨਾ ਉਸ ਦੂਖਨ ਹਮ ਕੋ ਦੂਖੇ। ਅਵਰ ਨ ਕੋ ਮਾਰਨ ਵਾਰਾ, ਜੀਉ ਹਮਾਰਾ ਜੀਉ ਦੇਨ ਹਾਰ ਰਹਾਉ। ਨਾ ਉਸ ਬੰਧਨ ਨਾ ਹਮ ਬਾਂਧੇ, ਨਾ ਉਸ ਧੰਦਾ ਨਾ ਹਮ ਧੰਦੇ। ਨਾ ਉਸ ਮੈਲ ਨ ਹਮ ਕੋ ਮੈਲਾ, ਉਸ ਆਨੰਦ ਤਾ ਹਮ ਸਦ ਕੇਲਾ। ਨਾ ਉਹ ਨਿਰਮਲ ਤਾ ਹਮ ਜਚਨਾ ਹਮ ਤੇ। ਨਾ ਉਸ ਸੋਚ ਨ ਹਮ ਕੋ ਸੋਚਾ, ਨਾ ਉਸ ਲੇਪ ਨ ਹਮ ਕੋ ਪੋਚਾ। ਨਾ ਉਸ ਭੂਖ ਨ ਹਮ ਕੋ ਤ੍ਰਿਸ਼ਨਾ, ਜਾ ਉਹ ਨਿਰਮਲ ਤਾਂ ਹਮ ਜਚਨਾ। ਹਮ ਕਿਛ ਨਾਹੀ ਏਕੈ ਓਹੀ, ਆਗੈ ਪਾਛੈ ਏਕੋ ਸੋਈ। ਨਾਨਕ ਗੁਰ ਖੋਏ ਬ੍ਰਹਮ ਭੰਗਾ, ਹਮ ਹੋਏ ਮਿਲ ਹੋਏ ਇਕ ਰੰਗਾ। ਹਮ ਕਿਛ ਨਾਹੀ ਏਕੈ ਓਹੀ, ਆਗੈ ਪਾਛੈ ਏਕੋ ਸੋਈ। ਨਾ ਗੁਰ ਖੋਏ ਬ੍ਰਹਮ ਭੰਗਾ, ਹਮ ਹੋਏ ਮਿਲ ਹੋਏ ਇਕ ਰੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਫਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨਾ। ਮੈਂ ਨਾਹੀ ਕਿਛੁ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਅਪਾਰ ਰਹਿਮਤਾਂ ਬਖਸ਼ਿਸ਼ਾਂ ਕਰਕੇ ਅੰਮ੍ਰਿਤ ਵੇਲੇ ਦਾ ਪਾਵਨ ਸਮਾਂ ਬਖਸ਼ਿਸ਼ ਕੀਤਾ ਹੈ। ਉਹ ਵਿਚਾਰ ਨਾਲ ਜੁੜੀਏ, ਜੋ ਕਿ ਵਾਰਤਾ ਆਂਦੀ ਹੈ ਜਦੋਂ ਸਤਿਗੁਰਾਂ ਨੇ ਇਸ ਮਨੁੱਖਾ ਜਾਮੇ ਦੇ ਪਰਥਾਏ ਨਾਸ਼ਵੰਤ ਸਰੀਰ ਦਾ ਜ਼ਿਕਰ ਕੀਤਾ ਹੈ, ਉਸ ਸਮੇਂ ਕਈ ਅਨਭੋਲ ਸਿੱਖਾਂ ਨੇ ਵੀ ਸਤਿਗੁਰਾਂ ਦੇ ਅੱਗੇ ਸਵਾਲ ਬੇਨਤੀ ਕੀਤੀ, ਸਤਿਗੁਰੂ ਜੇ ਇਹ ਨਸ਼ਵਰ ਸਰੀਰ ਨਾਸ਼ ਹੁੰਦਾ ਹੈ ਤੇ ਕੀ ਪ੍ਰਮਾਤਮਾ ਵੀ ਨਾਸ਼ ਹੁੰਦਾ ਹੈ? ਕਿ ਉਹ ਨਾਸ਼ ਹੋ ਕੇ ਸਰੀਰ ਤੋਂ ਵਿਛੋੜਾ ਪੈ ਜਾਂਦਾ ਹੈ? ਤੇ ਉਸ ਪਰਥਾਏ ਸਤਿਗੁਰਾਂ ਨੇ ਅੱਜ ਦਾ ਪਾਵਨ ਸ਼ਬਦ ਉਚਾਰਨ ਕਰਕੇ ਸਾਨੂੰ ਸਭ ਨੂੰ ਉਪਦੇਸ਼ ਦਿੱਤਾ ਹੈ। ਉਹ ਭਾਈ ਵਿਚਾਰ ਨਾਲ ਜੁੜੀਏ, ਜੋ ਕਿ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਇਸ ਵਿਸ ਸੰਸਾਰ ਤੁਮ ਦੇਖਦੇ ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਇਹ ਜ਼ਹਿਰ ਭਰਿਆ ਰੂਪੀ ਇਹ ਜਿਹੜਾ ਸੰਸਾਰ ਦੇਖ ਰਹੇ ਆ ਨਾ, ਇਹ ਕਹਿੰਦੇ ਸਾਰਾ ਉਸ ਹਰੀ ਦਾ, ਜਿਹਨੂੰ ਸਤਿਗੁਰੂ ਕਹਿੰਦੇ ਨੇ ਜੇ ਸੱਚੇ ਕੀ ਹੈ ਕੋਠੜੀ ਵਿੱਚ ਸੱਚੇ ਕਾ ਵਾਸ। ਸੱਚੇ ਦੀ ਕੋਠੜੀ ਹੈ, ਰਚਨਾ ਉਹਦੀ ਕੀਤੀ ਹੋਈ ਹੈ। ਤੇ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਉਹਦਾ ਵਿਸਤਾਰਾ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ ਤਿਰਾਸੀ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਇਕਾਨਵੇਂ ਅੰਗ ਤੇ ਸੁਸ਼ੋਭਿਤ ਹੈ। ਅਵਰ ਨ ਕੋ ਮਾਰਨ ਵਾਰ, ਕਹਿੰਦੇ ਭਾਈ ਪਰਮਾਤਮਾ ਤੋਂ ਬਿਨਾਂ ਨਾ ਕੋ ਮਾਰਨ ਵਾਰ, ਕੋਈ ਵੀ ਇਸ ਸੰਸਾਰ 'ਚ ਨਾ ਤਾਂ ਕਿਸੇ ਨੂੰ ਜਿਉਂਦਾ ਰੱਖ ਸਕਦਾ ਹੈ ਤੇ ਨਾ ਹੀ ਉਹ ਕੋਈ ਮਾਰ ਸਕਦਾ ਹੈ। ਉਹ ਗੱਲ ਵੱਖਰੀ ਹੈ ਕਤਲ ਹੋ ਜਾਏ ਜਾਂ ਕੋਈ ਭਾਣਾ ਵਾਪਰ ਜਾਏ, ਪਰ ਕਹਿੰਦੇ ਜਿਹੜੇ ਸਵਾਸ ਦਿੱਤੇ ਨੇ ਨਾ, ਉਹ ਸਵਾਸ ਦਿੰਦਾ ਵੀ ਆਪ ਹੈ ਤੇ ਲੈਂਦਾ ਵੀ ਆਪ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ ਏਕ ਭੀ ਨਾ ਦੇ ਦਸ ਭੀ ਰਲੇ ਤੋ ਮੂੜਾ ਕੋ ਕਾ ਕਰੇ। ਤੂੰ ਕਹਿੰਦਾ ਮੈਨੂੰ ਦਿੱਤਾ ਕੱਖ ਨਹੀਂ, ਕਹਿੰਦੇ ਜੇ ਤੇਰੇ ਤੋਂ ਇੱਕ ਚੀਜ਼ ਦੇ ਨਾ ਤੈਨੂੰ ਤੇ ਦਸ ਚੀਜ਼ਾਂ ਤੇਰੇ ਤੋਂ ਖੋਹ ਵੀ ਲਵੇ ਨਾ, ਤੂੰ ਉਹਦਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਉਹਦਾ ਕੋਈ ਨੁਕਸਾਨ ਨਹੀਂ ਕਰ ਸਕਦਾ। ਕਿਉਂਕਿ ਨਿੰਦਕ ਲੋਕ ਤਾਂ ਨਿੰਦਣ ਤੋਂ ਤਾਂ ਰੱਬ ਨੂੰ ਪਿੱਛੇ ਨਹੀਂ ਹਟਦੇ।
ਤੇ ਸਤਿਗੁਰੂ ਕਹਿੰਦੇ ਨੇ ਅਵਰ ਨਾ ਕੋ ਮਾਰਨ ਵਾਲਾ। ਪਰਮਾਤਮਾ ਤੋਂ ਬਿਨਾਂ ਇਸ ਸੰਸਾਰ ਦੀ ਨਾ ਤਾਂ ਉਤਪੱਤੀ ਕੋਈ ਕਰਦਾ ਹੈ ਤੇ ਨਾ ਹੀ ਬਿਨਾਂ ਬਿਨਸਣਹਾਰ ਹੈ ਕੋਈ ਇਸ ਸੰਸਾਰ। ਪੂਰੀ ਕੁੱਲ ਜਹਾਨ ਦੀ ਕੁਦਰਤੀ ਉਹਦੇ ਹੱਥ ਹੈ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਜਪਜੀ ਸਾਹਿਬ ਦੀ ਆਰੰਭਤਾ ਹੁਕਮ ਦੇ ਵਿੱਚ ਹੈ। ਜੇ ਕੋਈ ਜੀਵ ਆਂਦਾ ਹੁਕਮ ਵਿੱਚ ਹੈ ਨਾ, ਤੇ ਜਾਂਦਾ ਵੀ ਇਸ ਸੰਸਾਰ ਤੋਂ ਉਹਦੇ ਹੁਕਮ ਵਿੱਚ। ਕਹਿੰਦੇ ਅਵਰ ਨਾ ਕੋ ਮਾਰਨ ਵਾਲਾ, ਕੋਈ ਐਸਾ ਹੋਰ ਕੋਈ ਨਹੀਂ ਹੈ ਜਿਹੜਾ ਮਾਰ ਸਕੇ, ਕਿਉਂਕਿ ਜੇ ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਰ ਭਾਖੈ। ਜੇ ਉਹ ਚਾਹ ਜਾਏ, ਉਹਨੂੰ ਭਾ ਜਾਏ, ਤੇ ਬਿਨਾਂ ਸਵਾਸਾਂ ਦੇ ਵੀ ਰੱਖ ਸਕਦਾ, ਕਿਉਂਕਿ ਉਹ ਸਮਰੱਥ ਹੈ। ਇੱਕ ਕਲਾ ਨਹੀਂ, ਦੋ ਕਲਾ ਨਹੀਂ, ਅਨੰਤ ਕਲਾ ਵੇ ਠਾਕੁਰ ਚੜਿਆ, ਅਨੰਤ ਕਲਾ। ਜਿਵੇਂ ਬਜ਼ੁਰਗ ਨੂੰ ਪੂਰੀ ਜ਼ਿੰਦਗੀ ਦਾ ਤਜਰਬਾ ਹੁੰਦਾ ਹੈ, ਗਿਆਨ ਹੁੰਦਾ ਪੂਰੀ ਜ਼ਿੰਦਗੀ ਦਾ, ਤਾਂ ਉਹ ਗਿਆਨ ਨਵ ਜਨਮੇ ਬੱਚੇ ਨੂੰ ਨਹੀਂ ਹੁੰਦਾ। ਉਹਦੇ ਗੱਲ ਦਾ ਅਲੱਗ ਹੈ ਵੀ ਅਧਿਆਤਮਕ ਤਲ ਤੇ ਉਹਨੂੰ ਕੋਈ ਸੋਝੀ ਹੋ ਜਾਏ ਤੇ ਗਿਆਨਵਾਨ ਹੋ ਸਕਦਾ। ਪਰ ਸਤਿਗੁਰੂ ਕਹਿੰਦੇ ਨੇ ਅਵਰ ਨਾ ਕੋ ਮਾਰਨ ਵਾਲਾ। ਪਰਮਾਤਮਾ ਤੋਂ ਬਿਨਾਂ ਨਾ ਤਾਂ ਤੈਨੂੰ ਕੋਈ ਸਾਸ ਵੱਧ ਘੱਟ ਦੇ ਸਕਦਾ ਹੈ, ਇੱਕ ਨਾ ਬੜਨ ਘਟਣ ਤਿਲ ਸਾਰ, ਤਿਲ ਜਿੰਨੇ ਨਾ ਸਵਾਸ ਵੱਧ ਸਕਦੇ ਤੇ ਨਾ ਘਟ ਸਕਦੇ। ਹਾਂ, ਜੇ ਬਖਸ਼ਿਸ਼ ਤੇ ਆ ਜਾਏ ਤੇ ਜਿੱਥੇ ਸਾਇੰਸ ਕਹਿੰਦੀ ਹੈ ਨਾ ਬੰਦਾ ਡੈਡ ਨੋਟ ਅਲਾਈਵ, ਉੱਥੇ ਵੀ ਉਹ ਸਮਰੱਥ ਹੈ। ਅਲਾਈਵ ਕਰਨ ਦੇ ਸਮਰੱਥ ਹੈ, ਜਿਉਂਦਾ ਕਰਨ ਦੇ ਸਮਰੱਥ ਹੈ। ਜਿਹਨੂੰ ਆਪਾਂ ਬਾਣੀ 'ਚ ਡੇਲੀ ਪੜ੍ਹਦੇ ਹਾਂ, ਡੰਡੋਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਮੇਰੇ 'ਚ ਸਮਰੱਥਾ ਨਹੀਂ ਡੋਲ ਸਕਦਾ ਕਿਤੇ ਵੀ, ਨਿੰਦਿਆ ਚੁਗਲੀ ਦੇਖ ਕੇ, ਈਰਖਾ ਦਵੈਸ਼ ਦੇਖ ਕੇ, ਪਰ ਤਨ ਪਰ ਧਨ ਦੇਖ ਕੇ, ਪਰ ਅਵਰ ਨਾ ਕੋ ਮਾਰਨ ਵਾਲਾ। ਮੇਰੇ ਸਤਿਗੁਰੂ ਰੱਖਣ ਵਾਲਾ ਵੀ ਤੂੰ ਹੈ ਹੱਥ ਦੇ ਕੇ, ਤੇ ਸੰਸਾਰ ਵਿੱਚ ਮਾਰਨ ਵਾਲਾ ਵੀ ਤੂੰ ਹੈ। ਜੀਉ ਹਮਾਰਾ ਜੀਉ ਦੇਨ ਹਾਰ ਰਹਾਉ। ਆਪਾਂ ਕਹਿੰਦੇ ਆ ਨਾ ਕੀ ਦਿੱਤਾ ਇਹ ਧਨ ਦੌਲਤ ਮੇਰਾ, ਐਸ਼ੋ ਵਰਜ ਮੇਰਾ, ਉਹ ਭਾਈ ਠਹਿਰ ਜਾ। ਜੀਉ ਹਮਾਰਾ, ਇਹ ਜਿਹੜੀ ਜਿੰਦ ਚੱਕੀ ਬੈਠਾ ਨਾ ਪੰਜ ਭੂਤਕ ਸਰੀਰ, ਇਹ ਵੀ ਤੂੰ ਲੈ ਕੇ ਨਹੀਂ ਆਇਆ, ਇਸ ਸੰਸਾਰ 'ਚ ਆਇਆ, ਤੈਨੂੰ ਦਿੱਤਾ ਉਹ ਨਿਰੰਕਾਰ ਨੇ, ਇਹ ਭਾਂਡਾ ਦਿੱਤਾ ਉਹਦਾ। ਜੀਉ ਦੇਨ ਹਾਰਾ, ਇਹਦੇ ਵਿੱਚ ਜਿੰਦ ਵੀ ਉਹਦੀ ਪਾਈ ਹੋਈ ਹੈ, ਤੇਰਾ ਕੀ ਹੈ ਇਹਦੇ ਵਿੱਚ?
ਨਾ ਤਾਂ ਤੇਰਾ ਇਸ 'ਚ ਸਰੀਰ ਹੈ ਤੇ ਨਾ ਹੀ ਉਹ ਇਸ ਦੇ ਵਿੱਚ ਤੇਰੇ ਸਵਾਸ ਨੇ, ਸਵਾਸ ਵੀ ਉਹਦੇ ਦਿੱਤੇ, ਵਾਜਾ ਪਵਨ ਆਖਿਆ ਸਭ ਜਾਏ। ਅੱਜ ਵਾਜਾ ਬੰਦ ਕਰ ਲੈ ਤੇ ਸਮਰੱਥ ਹੈ ਕਿਸੇ 'ਚ? ਹਾਂ, ਜੇ ਕਹਿੰਦਾ ਵੀ ਮੇਰਾ ਸਭ ਕੁਝ ਹੈ, ਫਿਰ ਭਾਈ ਮਾਫ ਕਰਨਾ, ਪਰ ਮੌਤ ਕਿਸੇ ਨੂੰ ਆਣੀ ਨਹੀਂ ਚਾਹੀਦੀ ਫਿਰ, ਜੇ ਸਾਡਾ ਹੀ ਕੀਤਾ। ਕਰ ਹੈ ਰਾਮ ਹੋਏ ਹੈ ਸੋ। ਵਾਜਾ ਉਹਦਾ ਵਜਾਇਆ, ਜਦੋਂ ਮਰਜ਼ੀ ਜਦੋਂ ਮਰਜ਼ੀ ਬੰਦ ਕਰ ਸਕਦਾ। ਫਰੀਦਾ ਪਰੋਸੀ ਕੇ ਜਾਊਗਾ, ਤੂੰ ਆਪਣੇ ਵੀ ਜਾ। ਇਹ ਨਹੀਂ ਪੜੋਸੀ ਦੇ ਹੋ ਗਿਆ ਤੇ ਤੇਰੇ ਨਹੀਂ ਹੋਣਾ, ਜ਼ਰੂਰੀ ਨਹੀਂ ਹੈ, ਕੀ ਪਤਾ ਅਗਲਾ ਨੰਬਰ ਤੇਰਾ ਹੋਵੇ। ਪਰ ਕਹਿਣ ਦਾ ਮਤਲਬ ਪੰਜ ਭੂਤਕ ਸਰੀਰ ਮਨੁੱਖਾ ਜਾਮਾ ਵੀ ਉਹਦਾ ਦਿੱਤਾ ਹੈ, ਇਹਦੇ ਵਿੱਚ ਸਵਾਸ ਵੀ ਉਹਦੇ ਦਿੱਤੇ ਨੇ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ ਭਾਈ ਉਹਨਾਂ ਉਸ ਪ੍ਰਮਾਤਮਾ ਤੋਂ ਬਿਨਾਂ ਨਾ ਕੋਈ ਮਾਰਨ ਵਾਲਾ ਹੈ ਤੇ ਨਾ ਇਸ ਸਰੀਰ ਨੂੰ ਦੇਣ ਵਾਲਾ ਹੈ ਤੇ ਨਾ ਹੀ ਇਹਦੇ ਸਵਾਸ ਕੋਈ ਚਲਾਉਣ ਵਾਲਾ ਹੈ। ਸਿਰਫ ਇੱਕ ਹੈ, ਇਸ ਜਗ ਮੈਂ ਏਕ ਪੁਰਖ ਹੈ, ਹੋਰ ਸਗਰੀ ਨਾਰ ਸਬਾਈ। ਇਹ ਪੰਕਤੀ ਕਲੀਅਰ ਅੱਜ ਦੇ ਸ਼ਬਦ ਵਿੱਚ ਹੋ ਜਾਏਗੀ, ਪੁਰਖ ਕਿਉਂ ਕਿਹਾ ਸਤਿਗੁਰਾਂ ਨੇ। ਆਸਾ ਮਹੱਲਾ ਪੰਜਵਾਂ। ਨਾ ਉਹ ਮਰਤਾ ਨਾ ਹਮ ਡਰਿਆ। ਕਹਿੰਦੇ ਭਾਈ ਉਹ ਪ੍ਰਮਾਤਮਾ ਐਸਾ, ਨਾ ਤਾਂ ਉਹ ਜੰਮਣ ਮਰਨ ਵਿੱਚ ਆਉਂਦਾ ਤੇ ਨਾ ਹੀ ਮੈਨੂੰ ਡਰ ਲੱਗਦਾ, ਕਿਉਂਕਿ ਮੈਂ ਉਹਦਾ ਸੇਵਕ ਹਾਂ, ਕਿਉਂਕਿ ਉਹ ਅਜੂਨੀ ਸੈਭੰ ਹੈ। ਸੈਭੰ ਭਾਵ ਸਵੈ ਪ੍ਰਕਾਸ਼। ਅਰਬਦ ਨਰਬਦ ਧੁੰਦੂਕਾਰਾ, ਧਰਨ ਗਗਨਾ ਹੁਕਮ ਅਪਾਰਾ। ਨਾ ਚੰਦ ਸੂਰਜ ਨਾ ਨਾ ਚੰਦ ਸੂਰਜ ਨਾ ਦਿਨ ਰਾਤੀ। ਕਹਿੰਦੇ ਭਾਈ ਜਿੱਥੇ ਅਰਬਦ ਨਰਬਦ ਨਾ ਧੁੰਦੂਕਾਰਾ, ਉੱਥੇ ਆਕਾਸ਼ ਨਹੀਂ ਸੀ, ਪਤਾਲ ਨਹੀਂ ਸੀ, ਉੱਥੇ ਤਿੰਨ ਲੋਕ ਨਹੀਂ ਸਨ। ਐਸੀ ਸੁੰਨ ਸਮਾਧੀ ਵਿੱਚ ਬੈਠਾ ਤਾਂ ਸਵੈ ਪ੍ਰਕਾਸ਼ ਤੋਂ ਹੀ ਪੂਰੀ ਪੈਦਾਇਸ਼ ਧਰਤੀ ਦੀ ਕਰ ਦਿੱਤੀ, ਸਵੈ ਪ੍ਰਕਾਸ਼ ਤੋਂ, ਆਪਣੇ ਆਪ ਤੋਂ। ਐਡਾ ਵੱਡਾ ਕ੍ਰੀਏਟਰ ਹੈ, ਕ੍ਰੀਏਟੀਵਿਟੀ ਬੜੀ ਤਕੜੀ ਹੋ ਗਈ। ਕਰੋੜਾਂ ਪਬਲਿਕ ਵਸਦੀ ਹੈ ਤੇ ਕਰੋੜਾਂ ਪਬਲਿਕ ਤੋਂ ਅੱਜ ਤੱਕ ਕਿੰਨੇ ਜੀਵ ਕਰੋੜਾਂ ਆਏ ਨੇ, ਗਿਣਤਕਾਰੀ ਨਹੀਂ ਕੋਈ ਵੀ, ਅਣਗਿਣਤ ਨੇ, ਤੇ ਕਿੰਨੇ ਸੰਸਾਰ ਤੋਂ ਜਾ ਰਹੇ ਨੇ। ਐਸੀ ਕ੍ਰੀਏਟੀਵਿਟੀ ਕਿਸੇ ਦੇ ਕਿਸੇ ਦੇ ਨਾਲ ਫਿੰਗਰਪ੍ਰਿੰਟ ਨਹੀਂ ਮਿਲਦੇ, ਕਿਸੇ ਦੇ ਕਿਸੇ ਦੇ ਨਾਲ ਆਈਰਿਸ ਨਹੀਂ ਮਿਲਦੀ। ਐਸਾ ਕ੍ਰੀਏਟੀਵਿਟੀ ਕਹਿੰਦੇ ਕਿਸੇ ਦੀ ਥੋਟ ਕਿਸੇ ਦੇ ਨਾਲ ਸੋਚਣੀ ਨਹੀਂ ਮਿਲਦੀ, ਜ਼ਰੂਰੀ ਨਹੀਂ ਹੈ। ਆ ਤਾਂ ਸਾਇੰਸ ਨੇ ਅੱਜ ਕਿਹਾ ਨਾ ਵੀ ਫਿੰਗਰਪ੍ਰਿੰਟ ਅਲੱਗ-ਅਲੱਗ ਨੇ, ਹਰੇਕ ਦੇ ਆਈਰਿਸ ਅਲੱਗ-ਅਲੱਗ ਹੈ, ਹਰੇਕ ਦੀ ਬਣਤਰ ਅਲੱਗ-ਅਲੱਗ। ਕਿੱਡਾ ਵੱਡਾ ਕ੍ਰੀਏਟਰ ਹੋਏਗਾ, ਕਿੱਡੀ ਵੱਡੀ ਉਹਦੀ ਕ੍ਰੀਏਟੀਵਿਟੀ ਹੋਏਗੀ ਜਿਹਨੇ ਇਸ ਸੰਸਾਰ ਨੂੰ ਹਰੇਕ ਨੂੰ ਵਿਲੱਖਣ ਕੀਤਾ ਤੇ ਹਰੇਕ ਨੂੰ ਸੰਪੂਰਨ ਬਣਾਇਆ। ਹਾਂ, ਉਹ ਮੇਰੇ ਵਰਗੇ ਦੀ ਮੂਰਖਤਾ ਹੀ ਅਲੱਗ ਹੈ ਵੀ ਕੋਈ ਉਸ ਦੇ ਨਾਮ ਨੂੰ ਭੁੱਲ ਕੇ ਉਹਦੇ ਤੋਂ ਦੂਰ ਹੋ ਜਾਂਦਾ ਹੈ।
ਤੇ ਸਤਿਗੁਰੂ ਕਹਿੰਦੇ ਨੇ ਨਾ ਉਹ ਮਰਤਾ ਨਾ ਹਮ ਡਰਿਆ। ਉਹ ਮਰਨ ਚ ਨਹੀਂ ਆਂਦਾ, ਜੰਮਣ ਮਰਨ ਤੋਂ ਪਰੇ ਹੈ, ਸਮਾ ਸੁਨ ਸਮਾਧੀ ਵਿੱਚ। ਨਾ ਉਹ ਬਿਨਸੈ ਨਾ ਹਮ ਕੜਿਆ, ਨਾ ਉਹ ਖਤਮ ਹੁੰਦਾ, ਨਾ ਹਮ ਕੜਿਆ। ਕਹਿੰਦੇ ਭਾਈ ਨਾ ਹੀ ਮੈਨੂੰ ਕੋਈ ਦੁੱਖ ਲੱਗਦਾ। ਨਾ ਉਹ ਨਿਰਧਨ ਨਾ ਹਮ ਭੂਖੇ, ਤੇ ਨਾ ਹੀ ਉਹ ਗਰੀਬ ਹੈ। ਗਰੀਬ ਨਹੀਂ, ਕਿਉਂਕਿ ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ। ਦਾਤਾ ਦੇਣ ਵਾਲਾ ਸਭ ਨੂੰ ਹੈ। ਉਹ ਜਿਹੜਾ ਦਿੰਦਾ ਕਦੇ ਗਰੀਬ ਨਹੀਂ ਹੁੰਦਾ, ਦੇਣ ਵਾਲਾ ਅਮੀਰ ਹੁੰਦਾ ਹੈ। ਜਿਹਨੂੰ ਆਪਾਂ ਆਨੰਦ ਸਾਹਿਬ ਚ ਡੇਲੀ ਪੜ੍ਹਦੇ ਹਾਂ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਕੀ ਨਹੀਂ ਹੈ, ਸਭ ਕੁਝ ਹੈ। ਦਿੰਦਾ ਦੇ ਲੈਂਦੇ ਠੱਗ ਪਰ। ਉਹ ਸਵਾਸ ਦਿੱਤੇ ਨੇ, ਧੀਆਂ ਪੁੱਤਰ ਦਿੱਤੇ ਨੇ, ਸਰੀਰ ਪੰਜ ਭੂਤਕ ਦੇ ਦਿੱਤਾ ਹੈ, ਅੱਜ ਤੱਕ ਦੀ ਉਮਰ ਤੈਨੂੰ ਦਿੱਤੀ ਹੈ ਜ਼ਿੰਦਗੀ ਬਸਰ ਕਰਨ ਲਈ, ਧਨ ਦੌਲਤ ਦਿੱਤਾ, ਸਿਰ ਢੱਕਣ ਲਈ ਛੱਤ ਦਿੱਤੀ ਹੈ, ਨੰਗੇ ਕੱਜਣ ਲਈ ਵਸਤਰ ਦਿੱਤੇ, ਹਜੇ ਕਹਿੰਦਾ ਦਿੱਤਾ ਕੀ ਹੈ? ਉਹ ਜੇ ਦਿੱਤੇ ਤੇ ਆਵੇਂ। ਐਸੇ ਵੀ ਕਈ ਨੇ ਜਿਨ੍ਹਾਂ ਨੂੰ ਨਾ ਤਾਂ ਸਿਰ ਢੱਕਣ ਲਈ ਛੱਤ ਹੈ, ਨਾ ਨੰਗੇਜ ਕੱਜਣ ਲਈ ਵਸਤਰ ਨੇ, ਨਾ ਹੀ ਦੋ ਟਾਈਮ ਦੀ ਭੁੱਖ ਮਿਟਾਉਣ ਲਈ ਅੰਨ ਹੈ। ਸਭ ਕੁਝ ਤੇਰੇ ਕੋਲ ਹੀ ਹੈ, ਹੋਣ ਦੇ ਬਾਵਜੂਦ ਮੇਰੇ ਵਰਗਾ ਕਵੇ ਨਹੀਂ ਦਿੱਤਾ। ਸਤਿਗੁਰੂ ਕਹਿੰਦੇ ਨਹੀਂ ਭਾਈ, ਨਾ ਉਹ ਨਿਰਧਨ, ਜਿੰਨੇ ਤੈਨੂੰ ਲੋੜ ਸੀ ਉਹਨਾਂ ਉਹਨੇ ਤੈਨੂੰ ਦੇ ਦਿੱਤਾ, ਜੋ ਕਿਛ ਕੀਆ ਸੋ ਏਕਾ ਵਾਰ। ਨਾ ਉਹ ਨਿਰਧਨ, ਨਾ ਉਹ ਗਰੀਬ ਨਹੀਂ ਹੈ, ਨਾ ਹਮ ਭੂਖੇ। ਤਾਂ ਹੁਣ ਮੈਨੂੰ ਮਾਇਆ ਦੀ ਵੀ ਕੋਈ ਭੁੱਖ ਨਹੀਂ ਖਾਸਾ, ਕਿਉਂਕਿ ਮਾਇਆ ਗੁਜਰਾਨ ਤੱਕ ਠੀਕ ਹੈ, ਗੁਜਰਾਨ ਤੋਂ ਬਾਅਦ ਜਦ ਭੁੱਖ ਬਣ ਜਾਂਦੀ, ਤ੍ਰਿਸ਼ਨਾ ਬਣ ਜਾਂਦੀ ਹੈ। ਨਾ ਹਮ ਉਸ ਦੁੱਖ ਨਾ ਹਮ ਕੋ ਦੁਖੇ, ਤੇ ਨਾ ਹੀ ਉਹ ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ, ਦੁੱਖ, ਰੋਗ ਵਿਆਪਦਾ। ਤੇ ਕਹਿੰਦੇ ਮੈਂ ਵੀ ਉਹਦਾ ਹੀ ਸੇਵਕ ਹਾਂ, ਤੇ ਮੈਨੂੰ ਵੀ ਕੋਈ ਨਹੀਂ ਵਿਆਪਦਾ। ਜਿਹਨੂੰ ਸਤਿਗੁਰੂ ਕਹਿੰਦੇ ਨੇ ਚਿੰਤਾ ਛੱਡ ਅਚਿੰਤ ਰਹੋ ਨਾਨਕ ਲਗ ਪਾਈ। ਨਾਨਕ ਚਿੰਤਾ ਕੀਜੀਐ ਜੋ ਅਨਹੋਣੀ ਹੋਏ, ਉਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਕਹਿੰਦੇ ਚਿੰਤਾ ਤਾਂ ਉਹਦੀ ਕਰ ਜਿਹੜੀ ਅਨਹੋਣੀ ਹੈ। ਪਤਾ ਹੈ ਵੀ ਅਮੀਰੀ ਗਰੀਬੀ ਆਣੀ ਜਾਣੀ, ਸੁੱਖ ਦੁੱਖ ਆਣੇ ਜਾਣੇ, ਇਹਦੀ ਚਿੰਤਾ ਕਾਹਦੀ ਹੈ? ਕਲੀਅਰ ਹੈ, ਸ਼ੋਰਟ ਕਲੀਅਰ। ਸਤਿਗੁਰਾਂ ਨੇ ਕਿਹਾ ਹੈ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਕੱਪੜੇ ਨੇ, ਜਿਵੇਂ ਆਪਾਂ ਨਿਤਾ ਪ੍ਰਤੀ ਵਸਤਰ ਬਦਲਦੇ ਹਾਂ, ਦੁੱਖ ਸੁੱਖ ਵੀ ਆਣਗੇ ਜਾਣਗੇ, ਅਮੀਰੀ ਵੀ ਆਏਗੀ, ਗਰੀਬੀ ਵੀ ਆਏਗੀ। ਇਹ ਧੁੱਪ ਛਾਂ ਵਰਗੇ ਨੇਮ ਨੇ, ਕਿਉਂਕਿ ਕੁਦਰਤ ਦਾ ਨੇਮ ਹੈ ਦੋ ਪੜਾਵਾਂ ਦਾ। ਦਿਨ ਤੋਂ ਬਾਅਦ ਰਾਤ ਪੈਂਦੀ, ਰਾਤ ਤੋਂ ਬਾਅਦ ਫਿਰ ਦਿਨ ਪੈਂਦਾ, ਸੁੱਖ ਤੋਂ ਬਾਅਦ ਦੁੱਖ, ਦੁੱਖ ਤੋਂ ਬਾਅਦ ਫਿਰ ਸੁੱਖ ਵਰਤਦਾ। ਕੁਦਰਤ ਦੇਖ ਲਈਏ, ਛੇ ਰੁੱਤਾਂ ਬਦਲਦੀਆਂ ਨੇ ਸਾਲ ਵਿੱਚ, ਅਲੱਗ ਅਲੱਗ ਰੁੱਤਾਂ ਆਉਂਦੀਆਂ, ਗਰਮੀ ਤੋਂ ਬਾਅਦ ਸਰਦੀ ਵੀ ਆਉਂਦੀ, ਪਤਝੜ ਤੋਂ ਬਾਅਦ ਬਸੰਤ ਵੀ ਆਉਂਦੀ, ਅਨੇਕਾਂ ਰੁੱਤਾਂ ਆਉਂਦੀਆਂ ਨੇ ਨਾ ਭਾਈ, ਜ਼ਰੂਰੀ ਨਹੀਂ ਇੱਕ ਸਾਰ ਰਵੇ। ਕਹਿੰਦੇ ਭਾਈ ਨਾ ਉਸ ਦੁੱਖ ਨਾ ਹਮਕੋ ਦੁੱਖ ਹੈ, ਨਾ ਉਹ ਦੁਖੀ ਹੈ। ਹੁਣ ਚਾਹੇ ਦੁੱਖ ਆਏ, ਸੁੱਖ ਆਏ, ਅਮੀਰੀ ਆਏ, ਗਰੀਬੀ ਆਏ, ਕੁਛ ਆਏ, ਕੈਸਾ ਮਰਜ਼ੀ ਮਾਹੌਲ ਆਵੇ, ਹੁਣ ਨਾ ਮੈਨੂੰ ਕੋਈ ਦੁੱਖ ਲੱਗਦਾ ਹੈ, ਚਿੰਤਾ ਨਹੀਂ ਹੈ। ਅਵਰ ਨ ਕੋ ਮਾਰਨ ਵਾਰ ਜੀਉ ਹਮਾਰਾ ਜੀਉ ਦੇਨ ਹਾਰਾ ਰਹਾਉ। ਕਿਉਂਕਿ ਮੈਨੂੰ ਹੁਣ ਕਲੀਅਰ ਹੋ ਗਿਆ ਹੈ, ਜੇ ਰਾਜ ਦੇ ਤਾਂ ਕਵਣ ਵਡਾਈ ਭੀਖ ਮੰਗਾਵੈ ਤਾਂ ਕਿਆ ਘਟੈ ਜਾਈ। ਉਹ ਰਾਜ ਦੇ ਦੇ ਤੇ ਵਡਿਆਈ ਤੇਰੀ ਹੈ, ਜੇ ਭੀਖ ਮੰਗਾ ਦੇ ਤੇ ਪੰਜ ਭੂਤਕ ਮੜੇ ਦਾ, ਪੰਜ ਭੂਤਕ ਸਰੀਰ ਦਾ, ਇਹ ਮੜੂਏ ਦਾ ਕੀ ਵਿਗੜ ਜਾਏਗਾ, ਵਡਿਆਈ ਤੇਰੀ ਹੈ। ਫੋਕੀਆਂ ਮੈਂ ਮੇਰੀਆਂ ਨਹੀਂ, ਫੋਕੇ ਹੰਕਾਰ ਨਹੀਂ, ਇੱਥੇ ਛੱਡ ਦੇਈਏ, ਕਿਉਂਕਿ ਹਰ ਜੀਉ ਅਹੰਕਾਰ ਨਾ ਭਾਵੇ ਝੂਠ ਵੇਦ ਪੜ ਸੁਣਾਵੇ। ਹੰਕਾਰ ਕੀਤਾ ਤੇ ਨਿਰੰਕਾਰ ਤੋਂ ਉਸ ਤੋਂ ਵਿੱਥ ਪੈ ਜਾਏਗੀ। ਜੇ ਨਿਮਾਣੇ ਨਿਤਾਣੇ ਰਹੇ ਤਾਂ ਨੇੜੇ ਵੀ ਨਿਕਟਤਾ ਵੀ ਬਖਸ਼ਿਸ਼ ਕਰ ਦੇਗਾ। ਕਹਿੰਦੇ ਇਸ ਲਈ ਮੈਨੂੰ ਹੁਣ ਪਤਾ ਵੀ ਉਹ ਤੋਂ ਬਿਨਾਂ ਕੋਈ ਮਾਰਨ ਵਾਲਾ ਨਹੀਂ। ਜੀਉ ਹਮਾਰਾ ਜੀਉ ਦੇਣਹਾਰਾ, ਜਿੰਦ ਵੀ ਉਹਨੇ ਦਿੱਤੀ ਹੈ, ਇਹ ਚ ਪ੍ਰਾਣ ਪੰਖੇਰੂ ਵੀ ਉਹਦੇ ਦਿੱਤੇ ਨੇ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨਾ ਉਸ ਬੰਧਨ ਨਾ ਹਮ ਬਾਂਧੇ। ਕਹਿੰਦੇ ਨਾ ਤਾਂ ਉਹਨੂੰ ਧੀਆਂ ਪੁੱਤਰਾਂ ਰਿਸ਼ਤੇਦਾਰਾਂ ਸਾਕ ਸੰਬੰਧੀਆਂ ਦਾ ਕੋਈ ਬੰਧਨ ਹੈ, ਨਾ ਹਮ ਬੰਧੇ, ਤੇ ਨਾ ਹੀ ਮੈਂ ਮੋਹ ਦੇ ਵਿੱਚ ਬੰਨ੍ਹਦਾ। ਹਾਂ, ਜ਼ਿੰਮੇਵਾਰੀਆਂ ਨੇ, ਧੀਆਂ ਪੁੱਤਰ ਨੇ, ਮਾਂ ਬਾਪ ਨੇ, ਇਹ ਜ਼ਿੰਮੇਵਾਰੀਆਂ ਇਹ ਨਿਭਾ ਰਹੇ ਹਾਂ, ਪਰ ਗਹਿ ਗੱਚ ਪਰਿਓ ਕੁਟੰਬ ਗਹਿ ਕੰਠੈ ਰਹਿ ਗੋ ਰਾਮ, ਇਹ ਅਵਸਥਾ ਵਿੱਚ ਨਹੀਂ। ਹੁਣ ਗਹਿ ਗੱਚ ਚ ਨਹੀਂ ਉਲਝਦਾ, ਹੁਣ ਨਾਮ ਜਪਦਾ। ਜਿਵੇਂ ਸਮਾਂ ਪਰਿਵਾਰ ਨੂੰ ਦੇਣਾ, ਉਸ ਤੋਂ ਵਧੀਕ ਸਮਾਂ ਮੈਂ ਗੁਰੂ ਨੂੰ ਵੀ ਦੇਣਾ, ਨਿਰੰਕਾਰ ਨੂੰ ਦੇਣਾ। ਨਾ ਉਸ ਧੰਦਾ ਹਮ ਨਾ ਹਮ ਧੰਦੇ, ਉਹ ਅਚੀਤ ਹੈ, ਉਹ ਨਿਰਲੇਪ ਹੈ, ਉਹਨੂੰ ਕੋਈ ਕੰਮ ਨਹੀਂ, ਭਾਵ ਜੋ ਕੁਛ ਕੀਆ ਸੋਈ ਕਾਵਾ, ਉਹਨੇ ਕੰਮ ਸਾਨੂੰ ਲਾ ਰੱਖਿਆ, ਪਰ ਕਹਿੰਦੇ ਮੈਂ ਉਹਦਾ ਅਨੁਯਾਈ ਹਾਂ, ਮੈਂ ਉਹਦਾ ਸੇਵਕ ਹਾਂ, ਉਹਦਾ ਪਰਮਾਤਮਾ ਦਾ ਨੌਕਰ ਹਾਂ। ਕਹਿੰਦੇ ਭਾਈ ਨਾ ਹਮ ਧੰਦੇ ਤੇ ਨਾ ਹੀ ਦੁਨਿਆਵੀ ਧੰਦਿਆਂ ਦੇ ਵਿੱਚ ਖਚਤ ਹੁੰਦਾ। ਰੁਜ਼ਗਾਰ ਲਈ ਧੰਦੇ ਕਰਦਾ, ਪਰ ਧੰਦਿਆਂ ਕਰਦਿਆਂ ਕਰਦਿਆਂ ਨਾਮ ਜਪਦਾ।
ਨਾ ਉਸ ਮੈਲ ਨਾ ਹਮਕੋ ਮੈਲਾ, ਕਹਿੰਦੇ ਨਾ ਤਾਂ ਉਸਨੂੰ ਕੋਈ ਮੈਲ ਗੰਦਗੀ ਲੱਗਦੀ ਪੰਜ ਚੋਰਾਂ ਨੂੰ, ਤੇ ਨਾ ਹੀ ਉਹ ਮੈਨੂੰ ਹੁਣ ਗੰਦਗੀ ਲੱਗਦੀ, ਕਿਉਂਕਿ ਮੈਂ ਵੀ ਉਹਦਾ ਭਗਤ ਹਾਂ, ਸੇਵਕ ਹਾਂ। ਉਸ ਆਨੰਦ ਤਾਂ ਹਮ ਸਦਕੇ ਲਾ, ਕਹਿੰਦੇ ਉਹ ਆਨੰਦਮਈ ਹੈ, ਹੁਣ ਆਨੰਦਮਈ ਨਾਲ ਜੁੜ ਕੇ ਮੈਂ ਵੀ ਆਨੰਦਮਈ ਹੋ ਗਿਆ। ਹਮ ਸਦਕੇ ਲਾ, ਮੈਂ ਉਹਦੇ ਨਾਲ ਜੁੜਿਆ। ਨਾ ਉਸ ਸੋਚ ਨਾ ਹਮਕੋ ਸੋਚਾ, ਤੇ ਨਾ ਕੋਈ ਚਿੰਤਾ ਝੋਰਾ ਕਰਦਾ ਵਿਆਪਦਾ ਉਹਨੂੰ, ਕਿਉਂਕਿ ਜੋ ਕੁਛ ਕੀਤਾ ਹੈ ਇੱਕ ਵਾਰ ਚ ਕਰਕੇ ਸਾਰੀ ਦੁਨੀਆ ਨੂੰ ਖਿਡਾਵੇ ਦੇ ਨਾਲ ਖਿਡਾ ਰਿਹਾ। ਦਿਨ ਰਾਤ ਦਿਨ ਰਾਤ ਦੋਏ ਦਾਈ ਦਾ ਆ ਖੇਲਾ ਸਗਲ ਜਗਤ। ਹੁਣ ਅਸੀਂ ਕਹਿੰਦੇ ਹਾਂ, ਸਾਡੇ ਨਾਲ ਕੌਣ ਖੇਡ ਸਕਦਾ? ਕਹਿੰਦੇ ਦਿਨ ਰਾਤ ਦੀ ਖੇਡ ਖੇਡਦੀ ਪਈ ਹੈ ਨਾ, ਤੇ ਖਿਡਾਵੇ ਹੀ ਤਾਂ ਹੈ। ਦਿਨ ਆ ਗਈ ਫਿਰ ਪਹੁੰਚੀ ਰਾਤ। ਕਹਿੰਦੇ ਕੁਦਰਤ ਦਾ ਨੇਮ ਹੈ ਤੇ ਇਹ ਕੁਦਰਤ ਨੇ ਹੀ ਖਿਡਾਵੇ ਬਣਾ ਰੱਖੇ ਨੇ। ਦਿਨ ਰਾਤ ਤੋਂ ਦਾਈ ਦਾ ਦਾਈ ਤੇ ਦਾਏ ਦੇ ਵਾਂਗ ਸਾਡੇ ਨਾਲ ਰਾਤ ਦਿਨ ਇਹ ਦੋ ਐਸੇ ਨੇ ਦਾਈ ਦਾਇਆ ਜਿਹੜੇ ਖੇਡ ਰਹੇ ਨੇ। ਨਾ ਉਹ ਸੋਚ ਨਾ ਹਮਕੋ ਸੋਚਾ, ਇਸ ਲਈ ਨਾ ਤਾਂ ਮੈਨੂੰ ਕੋਈ ਚਿੰਤਾ ਲੱਗਦੀ ਹੈ ਵਿਆਪਦੀ ਹੈ, ਤੇ ਨਾ ਉਸ ਨਿਰੰਕਾਰ ਨੂੰ ਹੈ। ਨਾ ਉਫਲੇਪ ਨਾ ਹਮਕੋ ਪੋਚਾ, ਕਹਿੰਦੇ ਭਾਈ ਨਾ ਉਸ ਲੇਪ, ਨਾ ਹੀ ਉਸ ਪ੍ਰਮਾਤਮਾ ਨੂੰ ਕਿਸੇ ਤਰ੍ਹਾਂ ਦਾ ਕੋਈ ਲੇਪ ਭਾਵ ਨਾ ਉਹ ਕਿਸੇ ਦੇ ਵਿੱਚ ਅੱਤ ਦਾ ਖਚਲ ਹੁੰਦਾ ਹੈ। ਇੰਜ ਕਹਿ ਲਈਏ ਨਾ ਕਿਸੇ ਦਾ ਪੱਖ ਕਰਦਾ ਹੈ, ਨਾ ਹਮਕੋ ਪੋਚਾ, ਤੇ ਨਾ ਹੀ ਉਹ ਮੈਨੂੰ ਪੋਚਾ ਮਾਰਨਾ ਭਾਵ ਕਿਸੇ ਦਾ ਪੱਖ ਰੱਖਣਾ ਆਵੇ। ਉਹ ਨਿਰਪੱਖ ਹੈ ਤੇ ਮੈਂ ਵੀ ਉਹਦਾ ਸੇਵਕ ਹਾਂ, ਮੈਂ ਵੀ ਨਿਰਪੱਖ ਹਾਂ। ਨਾ ਉਸ ਭੂਖ ਨਾ ਹਮਕੋ ਤ੍ਰਿਸ਼ਨਾ, ਤੇ ਨਾ ਹੀ ਉਹ ਭੁੱਖਾ ਹੈ ਤੇ ਨਾ ਹੀ ਉਹ ਮੈਨੂੰ ਤ੍ਰਿਸ਼ਨਾ ਵਿਆਪਦੀ ਹੈ। ਤ੍ਰਿਸ਼ਨਾ ਹੁੰਦੀ ਹੈ ਮੋਹ ਤੇ ਲੋਭ ਲਾਲਚ ਦਾ ਅੱਤ ਦਾ ਸ਼ਿਖਰ, ਅੱਤ ਦਾ ਸ਼ਿਖਰ, ਜਿਹੜਾ ਜ਼ਰੂਰਤ ਹੈ ਉਹਨਾਂ ਠੀਕ ਗੁਜ਼ਰਾਨ, ਪਰ ਜਦੋਂ ਜ਼ਰੂਰਤ ਤੋਂ ਕਈ ਗੁਣਾ ਵੱਧ ਕੇ ਸੋਚਣਾ ਹੈ, ਮੰਗਣਾ ਹੈ, ਉਹ ਤ੍ਰਿਸ਼ਨਾ ਬਣ ਜਾਂਦੀ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ ਕੋਟ ਜੋਰੇ ਲੱਖ ਕਰੋੜੇ ਪਰੇ ਪਰੇ ਹੀ ਲੁੱਝੀ ਹੈ। ਲੱਖਾਂ ਜ਼ਰੂਰੇ ਕਰੋੜਾਂ ਕਰੋੜਾਂ ਤੋਂ ਬਾਅਦ ਅਰਬਾਂ ਖਰਬਾਂ ਦੀ ਉਮੀਦਾਂ ਹੋ ਜਾਂਦੀਆਂ। ਕਹਿੰਦੇ ਉਹਨੂੰ ਕੋਈ ਭੁੱਖ ਨਹੀਂ। ਅਸੀਂ ਕਹਿੰਦੇ ਹਾਂ ਕਿਤੇ ਮੈਂ ਹਜ਼ਾਰ ਰੁਪਈਆ ਦਿੰਦਾ ਜੀ ਗੁਰੂ ਘਰ ਤੇ ਉਹ ਕਿਤੇ ਭੁੱਖਾ ਹੈ ਤੇਰੇ ਪੈਸੇ ਦਾ। ਨਹੀਂ ਭਾਈ, ਜਿਹੜਾ ਤੈਨੂੰ ਦਿੰਦਾ ਹੈ ਨਾ ਤੇ ਮੁੱਲ ਨਹੀਂ ਕੋਈ ਲੈਂਦਾ, ਉਹ ਭੁੱਖਾ ਨਹੀਂ। ਇਹ ਤੇਰੀ ਸ਼ਰਧਾ ਹੈ ਵੀ ਆਪਣੀ ਦਸਵੰਧ ਘੱਟੋ ਘੱਟ ਕੱਢ ਕੇ ਗੁਰੂ ਨੂੰ ਅਰਪਿਤ ਕਰ, ਕਿਉਂਕਿ ਦੁੱਖ ਕੋਈ ਆ ਜਾਏ ਨਾ, ਅਸੀਂ ਲੱਖਾਂ ਕਰੋੜਾਂ ਦੇ ਦਿੰਦੇ ਹਾਂ, ਪੁੱਛਦੇ ਨਹੀਂ ਇੱਕ ਵਾਰੀ ਵੀ, ਉਦੋਂ ਸੋਚਦੇ ਨਹੀਂ, ਲੱਖਾਂ ਕਰੋੜਾਂ ਪਾਣੀ ਵਾਂਗ ਵਹਾ ਦਿੰਦੇ। ਪਰ ਗੁਰੂ ਨੂੰ ਦੇਣ ਵੇਲੇ, ਗੁਰੂ ਦੀ ਸੇਵਾ ਵਿੱਚ ਦੇਣ ਵੇਲੇ ਹਜ਼ਾਰਾਂ ਵਾਰੀ ਕਰੋੜਾਂ ਵਾਰੀ ਸੋਚਦੇ ਹਾਂ ਵੀ ਦਈਏ ਕਿ ਨਾ। ਨਹੀਂ ਭਾਈ, ਜੇ ਕੋਈ ਨਾ ਦਏ, ਕੋਈ ਜੇ ਦੁੱਖ ਤਕਲੀਫ ਤੇ ਲੱਗ ਜਾਏ ਫਿਰ ਕਿਹਦਾ, ਘੱਟੋ ਘੱਟ ਗੁਰੂ ਦੀ ਖੁਸ਼ੀ ਤਾਂ ਲੈ ਸਕਦਾ ਨਾ। ਉਹ ਨਾ ਤਾਂ ਤੇਰੇ ਪੈਸੇ ਦਾ ਭੁੱਖਾ ਹੈ, ਨਾ ਤੇਰੀ ਵਡਿਆਈ ਦਾ। ਜੇ ਲੋਕ ਜੇ ਲੋਕ ਸਿਫਤ ਕਰਦੇ ਨੇ ਉਹ ਖੁਸ਼ ਨਹੀਂ ਹੁੰਦਾ, ਤੇ ਜੇ ਨਿੰਦਿਆ ਕਰਦੇ ਨੇ ਤੇ ਉਹ ਨਾਰਾਜ਼ ਵੀ ਨਹੀਂ ਹੁੰਦਾ। ਕਿਉਂਕਿ ਕੋਈ ਸਾਡੀ ਖੁਸ਼ਾਮਦ ਕਰੇ ਤੇ ਅਸੀਂ ਪ੍ਰਸੰਨ ਹੋ ਜਾਂਦੇ ਹਾਂ, ਤੇ ਕੋਈ ਨਿੰਦਿਆ ਕਰੇ ਤੇ ਅਸੀਂ ਨਾਰਾਜ਼ ਵੀ ਹੋ ਜਾਂਦੇ ਹਾਂ। ਉਹ ਨਿਰਲੇਪ ਹੈ ਸਭ ਤੋਂ। ਚਾਹੇ ਲੋਕ ਵਡਿਆਈ ਕਹਿਣ, ਕੋਈ ਵਡਿਆਈ ਕਰਦਾ, ਕੋਈ ਮੂਰਖ ਵੀ ਕਹਿੰਦਾ, ਕੋਈ ਸਾਖਤ ਵੀ ਹੈ, ਪਰ ਉਹਦਾ ਘਟਦਾ ਥੋੜੀ ਨਾ ਕੁਛ। ਇਸ ਲਈ ਸਤਿਗੁਰੂ ਕਹਿੰਦੇ ਨੇ ਨਾ ਉਸ ਭੂਖ ਨਾ ਹਮਕੋ ਤ੍ਰਿਸ਼ਨਾ। ਉਹ ਤੇਰੀਆਂ ਚੀਜ਼ਾਂ ਦਾ, ਤੇਰੀਆਂ ਦਾਤਾਂ ਦਾ, ਤੇਰੀ ਵਡਿਆਈ ਦਾ ਭੁੱਖਾ ਨਹੀਂ ਹੈ। ਕਹਿੰਦੇ ਨਾ ਹਮਕੋ ਤ੍ਰਿਸ਼ਨਾ, ਤੇ ਨਾ ਹੀ ਉਹ ਮੈਨੂੰ ਕਿਸੇ ਤਰ੍ਹਾਂ ਦੀ ਤ੍ਰਿਸ਼ਨਾ ਮਾਇਆ। ਨਾ ਉਹ ਨਿਰਮਲ, ਜਾਂ ਉਹ ਨਿਰਮਲ ਤਾਂ ਹਮ ਜਚਨਾ। ਕਹਿੰਦੇ ਜਦੋਂ ਨਿਰਮਲ ਹੈ ਤਾਂ ਹੁਣ ਮੇਰੇ ਮਨ ਨੂੰ ਵੀ ਉਹ ਭਾਉਂਦਾ ਹੈ, ਤੇ ਅੱਗੇ ਕਿਸ ਤਰ੍ਹਾਂ ਉਹਦੇ ਦਰ ਤੇ ਪ੍ਰਵਾਨ ਹੋਏਗਾ ਤੇ ਕਿਸ ਤਰ੍ਹਾਂ ਆਪਣੇ ਆਪਾ ਛੱਡ ਕੇ ਉਹਦੇ ਅੱਗੇ ਹਰਜੋਈ ਬੇਨਤੀ ਕਰਨੀ ਹੈ। ਅਖੀਰਲੀ ਪੰਕਤੀ 'ਚ ਸਮਝਾਉਂਦੇ ਨੇ ਸਤਿਗੁਰੂ, ਹਮ ਕਿਛ ਨਾਹੀ ਏਕੈ ਹੋਈ। ਮੇਰੇ ਸਤਿਗੁਰੂ ਮੈਂ ਨਾਹੀ ਕਛ ਹੋ ਨਹੀਂ ਕਿਛ ਆਹੇ ਨਾ ਮੋਰਾ, ਔਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਭਾਈ ਸਦਨਾ ਜੀ, ਭਗਤ ਸਦਨਾ ਜੀ ਕਹਿੰਦੇ ਨੇ ਮੇਰੇ 'ਚ ਕੋਈ ਗੁਣ ਨਹੀਂ, ਕੋਈ ਉਪਕਾਰ ਨਹੀਂ, ਕੋਈ ਵਡਿਆਈ ਨਹੀਂ, ਕੋਈ ਸਿਫਤ ਨਹੀਂ, ਕੋਈ ਅਕਲ ਨਹੀਂ, ਕੋਈ ਸ਼ਕਲ ਨਹੀਂ, ਕੋਈ ਚੰਗੇ ਕਰਮ ਨਹੀਂ, ਕੋਈ ਤੇਰੀ ਵਡਿਆਈ ਨਹੀਂ ਕਰਦਾ, ਨਾਮ ਨਹੀਂ ਜਪਿਆ, ਨਾ ਮੇਰੇ 'ਚ ਕੋਈ ਸੁਮੱਤ ਹੈ। ਹਮ ਕਿਛ ਨਾਹੀ ਏਕੈ ਹੋਈ, ਮੇਰੇ 'ਚ ਮੇਰੇ ਪ੍ਰਮਾਤਮਾ ਕੁਝ ਨਹੀਂ, ਇੱਕ ਤੂੰ ਹੀ ਹੈ ਜੋ ਕੁਝ ਕਰਵਾਨਾ ਹੈ ਤੇ ਕਤਰਦਾ। ਆਗੈ ਪਾਛੈ ਏਕੋ ਸੋਈ, ਕਿਉਂਕਿ ਦੁਨੀਆ ਤੋਂ ਪਰਦੇ ਰੱਖੇ ਜਾ ਸਕਦੇ, ਘਰ ਵਾਲਿਆਂ ਤੋਂ ਪਰਦੇ ਰੱਖੇ ਜਾ ਸਕਦੇ ਨੇ, ਪਰ ਇਹ ਆਗੈ ਪਿੱਛੈ ਪਾਛੈ ਏਕੋ ਸੋਈ, ਤੇਰੇ ਅੱਗੇ ਵੀ ਉਹੀ ਹੈ ਤੇ ਤੇਰੇ ਪਿੱਛੇ ਪਿੱਠ ਪਿੱਛੇ ਵੀ ਉਹੀ। ਭਾਵ ਸਭ ਕੁਝ ਜਾਣਦਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣੀ, ਸਭ ਕੁਝ ਜਾਣਦਾ।
ਉਹਨੂੰ ਜਤਾਉਣ ਦੀ ਲੋੜ ਨਹੀਂ, ਉਹਨੂੰ ਦਿਖਾਉਣ ਦੀ ਲੋੜ ਨਹੀਂ, ਸਭ ਕੁਝ ਉਸ ਨੂੰ ਪਤਾ ਹੈ। ਨਾਨਕ ਖੋ ਗੁਰ ਖੋਏ ਬ੍ਰਹਮ ਪੰਗਾ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਨਾਨਕ ਗੁਰ ਖੋਏ ਬ੍ਰਹਮ ਪੰਗਾ। ਦਾਸ ਨਾਨਕ ਦੇ ਗੁਰੂ ਨੇ ਸਾਰੇ ਭਰਮ ਭੁਲੇਖੇ ਖਤਮ ਭੰਗ ਕਰ ਦਿੱਤੇ। ਨਾ ਓਏ ਮਿਲ ਹਮ ਓਏ ਮਿਲ ਹੋਏ ਇੱਕ ਰੰਗਾ। ਹਮ ਓਏ ਮਿਲ, ਕਹਿੰਦੇ ਮੈਂ ਹੁਣ ਉਸ ਪਰਮਾਤਮਾ ਨਾਲ ਮਿਲ ਕੇ ਹੋਏ ਇੱਕ ਰੰਗਾ, ਇੱਕ ਰੰਗ ਇੱਕ ਮਿੱਕ ਹੋ ਗਿਆ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਗਰ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕਾ ਪਛਾਣੀ। ਕਹਿੰਦੇ ਹੁਣ ਉਹਦਾ ਰੂਪ ਹੋ ਗਿਆ, ਉਹਦੇ ਵਿੱਚ ਸਮਾ ਗਿਆ। ਜੇ ਲੋਕ ਵਡਿਆਈ ਕਰਦੇ ਨੇ ਤੇ ਵਡਿਆਈ ਨਿਰੰਕਾਰ ਦੀ, ਨਿੰਦਿਆ ਕਰਦੇ ਨੇ ਮੇਰੀ ਹੈ, ਤੇ ਸਤਿਗੁਰੂ ਦੀ ਰਹਿਮਤ ਸਦਕਾ ਮੈਂ ਤੇ ਪ੍ਰਮਾਤਮਾ ਇੱਕ ਮਿੱਕ ਇੱਕ ਰੰਗ ਹੋ ਗਿਆ। ਕਿਉਂ? ਮੈਂ ਉਸ ਦਾ ਪੱਲਾ ਫੜਿਆ, ਨਾ ਜਿਹੜਾ ਮਰਨ ਚਾਹੁੰਦਾ ਹੈ, ਨਾ ਜਿਹੜਾ ਜੀਵਨ ਚਾਹੁੰਦਾ ਹੈ, ਤੇ ਨਾ ਹੀ ਉਹ ਉਹ ਕਿਸੇ ਤਰ੍ਹਾਂ ਦੀ ਚਿੰਤਾ ਝੋਰਿਆਂ ਵਿੱਚ ਆਉਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਵੀ ਅੱਜ ਦੇ ਦੱਸੇ ਹੋਏ ਪਾਵਨ ਸ਼ਬਦ ਨੂੰ ਜ਼ਿੰਦਗੀ 'ਚ ਕਮਾਣਾ ਕਰੀਏ। ਪਾਵਨ।